ਅੱਜ ਭੋਇਆ ਹਲਕਾ ਦੇ ਬਲਾਕ ਘਰੋਟਾ ਵਿਖੇ ਸਰਕਾਰ ਤੁਹਾਡੇ ਦੁਆਰਾ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਹਾਲ ਵਿੱਚ ਵੱਖ-ਵੱਖ ਵਿਭਾਗ ਦੁਆਰਾ ਸੇਵਾ ਮੁਹੱਈਆ ਕਰਵਾਈਆਂ ਗਈਆਂ। ਜਿਨ੍ਹਾਂ ਕੰਮਾਂ ਲਈ ਜਨਤਾ ਨੂੰ ਕੰਮ ਕਰਵਾਉਣ ਲਈ ਵੱਖ-ਵੱਖ ਦਫ਼ਤਰਾਂ ਦੇ ਧੱਕੇ ਖਾਣੇ ਪੈਂਦੇ ਸਨ, ਉਹ ਕੰਮ ਇੱਕ ਹੀ ਛੱਤ ਦੇ ਹੇਠਾਂ ਕੀਤੇ ਗਏ। ਇਸ ਸਮੇਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ADC Pathankot ਅਤੇ ਠਾਕੁਰ ਮਨੋਹਰ ਸਿੰਘ, ਇੰਪਰੂਵਮੈਂਟ ਟਰੱਸਟ ਚੇਅਰਮੈਨ ਪਠਾਨਕੋਟ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਦੇਖੋ ਸੁਰਿੰਦਰਪਾਲ ਦੀ ਇੱਕ ਖਾਸ ਰਿਪੋਰਟ।
ਸਰ, ਜਿਹੜਾ ਅੱਜ ਇੱਕ ਛੱਤ ਦੇ ਹੇਠਾਂ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਜਿਹੜਾ ਪ੍ਰੋਗਰਾਮ ਲੋਕਾਂ ਦੇ ਲਈ ਸੁਵਿਧਾ ਉਪਲਬਧ ਕਰਾਉਣ ਲਈ ਕਰਵਾਇਆ ਗਿਆ, ਇਸ ਤੇ ਕੀ ਕਹਿਣਾ ਤੁਹਾਡਾ ਜੀ?
ਦੇਖੋ, ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵੱਖੋ ਵੱਖਰੇ ਲੋਕਾਂ ਦੇ ਵੱਖੋ ਵੱਖਰੇ ਸਵਾਲਾਂ ਦੇ ਉੱਤੇ ਵੱਡੇ ਇਤਿਹਾਸਕ ਜਿਹੜੀ ਕਦਮ ਪੁੱਟ ਰਹੀ ਹੈ। ਸੋ ਆਮ ਜਨਮਾਨਸ ਜਿਹਨੇ ਛੋਟੀ ਛੋਟੀਆਂ ਜਿਹੜੀਆਂ 44 ਸੇਵਾਵਾਂ ਨੇ, ਜਿਹਦੇ ਵਿੱਚ ਕਾਸਟ ਦਾ ਸਰਟੀਫਿਕੇਟ ਹੈ, ਇਨਕਮ ਦਾ ਸਰਟੀਫਿਕੇਟ ਹੈ, ਆਧਾਰ ਕਾਰਡ ਹੈ, ਰਾਸ਼ਨ ਕਾਰਡ ਹੈ, ਜਿਹਦੇ ਵਿੱਚ ਲੇਬਰ ਕਾਰਡ ਹੈ, ਕਿਸੇ ਨੇ ਫਰਦ ਲੈਣੀ ਹੈ, ਕਿਸੇ ਨੇ ਇੰਤਕਾਲ ਕਰਾਉਣਾ, ਸੋ ਤਰ੍ਹਾਂ ਤਰ੍ਹਾਂ ਦੇ ਜਿਹੜੇ ਛੋਟੇ ਛੋਟੇ ਸਵਾਲ ਨੇ, ਜਿਨ੍ਹਾਂ ਡਾਕੂਮੈਂਟ ਨੂੰ ਬਣਾਉਣ ਦੇ ਲਈ ਲੋਕਾਂ ਨੂੰ ਦਫ਼ਤਰਾਂ ਦੇ ਅੰਦਰ ਜਾਣਾ ਪੈਂਦਾ, ਕਈ ਕਈ ਦਿਹਾੜੀਆਂ ਭੱਜਦੀਆਂ ਨੇ, ਹਰਾਸਮੈਂਟ ਹੁੰਦੀ ਹੈ, ਸਮਾਂ ਗੁਜ਼ਰਦਾ। ਤੇ ਉਹ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਤਹਿਤ ਵੱਖ-ਵੱਖ ਪਿੰਡਾਂ ਦੇ ਅੰਦਰ ਜਿਹੜੇ ਉਹ ਵੱਡੇ ਕੈਂਪ ਲਾਏ ਜਾ ਰਹੇ ਆ, ਤਾਂ ਜੋ ਤਮਾਮ ਜਿਹੜੇ ਮਹਿਕਮੇ ਨੇ, ਉਹਨਾਂ ਦੇ ਅਫੀਸਰ, ਮੁਲਾਜ਼ਮ ਆ ਕੇ ਮੌਕੇ ਤੇ ਲੋਕਾਂ ਦੇ ਜਿਹੜੇ ਆ ਡਾਕੂਮੈਂਟ ਬਣਾਏ ਜਾਣ। ਸੋ ਅੱਜ ਮੇਰੇ ਵਿਧਾਨ ਸਭਾ ਹਲਕੇ ਦੇ ਦੋ ਵੱਡੇ ਪਿੰਡ, ਪਿੰਡ ਘਰੋਟਾ ਔਰ ਪਿੰਡ ਭੋਆ ਵਿਖੇ ਜਿਹੜੇ ਆ, ਇਹ ਦੋ ਵੱਡੇ ਕੈਂਪ ਅੱਜ ਲੱਗੇ ਆ। ਤੇ ਸੋ ਤੁਸੀਂ ਦੇਖਿਆ ਕਿ ਅੱਜ ਪੈਨਸ਼ਨਾਂ ਵੀ ਲੋਕਾਂ ਨੂੰ ਮੌਕੇ ਤੇ ਲਾ ਕੇ ਦਿੱਤੀਆਂ, ਜਿਹੜੇ ਨਰੇਗਾ ਦੇ ਜੌਬ ਕਾਰਡ ਨੇ ਉਹ ਵੀ ਮੌਕੇ ਤੇ ਬਣਾ ਕੇ ਦਿੱਤੀਆਂ, ਇੰਤਕਾਲ ਵੀ ਲੋਕਾਂ ਦੇ ਕਰਵਾਏ ਜਾ ਰਹੇ ਆ। ਸੋ ਇਸ ਕਿਸਮ ਦੀਆਂ ਜਿੰਨੀਆਂ ਸੇਵਾਵਾਂ ਨੇ, ਉਹ ਮੌਕੇ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਸੋ ਮੈਂ ਲੋਕਾਂ ਨੂੰ ਜ਼ਰੂਰ ਅਪੀਲ ਕਰਦਾ ਕਿ ਇਹਨਾਂ ਕੈਂਪਾਂ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਆਓ ਤੇ ਜਿਹੜੇ ਵੀ ਤੁਹਾਡੇ ਡਾਕੂਮੈਂਟ ਅਧੂਰੇ ਆ, ਉਹਨਾਂ ਨੂੰ ਮਤਲਬ ਮੌਕੇ ਤੇ ਬਣਾ ਕੇ ਜਿਹੜਾ ਆ ਉਹ ਲੈ ਕੇ ਤੁਸੀਂ ਜਾਵੋ। ਸੋ ਅੱਜ ਘਰੋਟੇ ਪਿੰਡ ਵਿਖੇ ਆਇਆ, ਸੋ ਇੱਥੇ ਵੀ ਵੱਡੀ ਮਾਤਰਾ 'ਚ ਲੋਕ ਆਏ ਆ। ਤਮਾਮ ਸਾਡੇ ਵੱਖ-ਵੱਖ ਮਹਿਕਮਿਆਂ ਦੇ ਅਫੀਸਰ, ਅਧਿਕਾਰੀ ਸਾਹਿਬਾਨ, ਆਮ ਆਦਮੀ ਪਾਰਟੀ ਦੇ ਵਲੰਟੀਅਰ ਔਰ ਆਮ ਲੋਕ ਇੱਥੇ ਆਏ ਆ। ਸੋ ਮੈਨੂੰ ਲੱਗਦਾ ਕਿ ਇਹ ਲੋਕਾਂ ਦੀ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਦੇ ਲਈ ਇੱਕ ਬਹੁਤ ਸ਼ਾਨਦਾਰ ਉਪਰਾਲਾ। ਸੋ ਅੱਜ ਇਹਨਾਂ ਦੋ ਪਿੰਡਾਂ ਦੇ ਅੰਦਰ ਜਿਹੜੇ ਆ ਉਹ ਕੈਂਪ ਲਾ ਕੇ ਮੌਕੇ ਤੇ ਲੋਕਾਂ ਨੂੰ ਜਿਹੜਾ ਵੰਡਿਆ ਗਿਆ।